ਖਾਲਸਾ ਜੀ, ਸੰਗਰਾਂਦ ਕੀ ਹੈ ਔਰ ਸੰਗਰਾਂਦ ਤੋਂ ਸਿੱਖਿਆ ਕੀ ਮਿਲਦੀ ਹੈ? ਦੋ ਬਚਨ ਆਪਾਂ ਸਰਵਣ ਕਰਨੇ ਨੇ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਸੰਗਰਾਂਦ ਸ਼ਬਦ ਦੇ ਅਰਥ। ਸੰਗਰਾਂਦ ਸ਼ਬਦ ਜਿਹੜਾ ਹੈ, ਇਹ ਸੰਸਕ੍ਰਿਤ ਭਾਸ਼ਾ ਦੇ ਸੰਕਰਾਂਤ ਦੇ ਵਿੱਚੋਂ ਲਿਆ ਗਿਆ ਹੈ, ਜਿਹਨੂੰ ਆਪਾਂ ਸੰਗਰਾਂਦ ਕਹਿੰਦੇ ਹਾਂ। ਸੰਗਰਾਂਦ ਵਾਲੇ ਦਿਨ ਸੂਰਜ ਇੱਕ ਰਾਸ਼ੀ ਨੂੰ ਛੱਡ ਕਰਕੇ ਦੂਸਰੀ ਰਾਸ਼ੀ ਦੇ ਵਿੱਚ ਸੰਕਰਮਣ ਕਰਦਾ ਹੈ, ਭਾਵ ਪ੍ਰਵੇਸ਼ ਕਰਦਾ ਹੈ। ਉਸ ਦਿਨ ਨੂੰ ਸੰਗਰਾਂਦ ਕਿਹਾ ਜਾਂਦਾ ਹੈ। ਸੰਗਰਾਂਦ ਦੇ ਨਾਲ ਨਾਲ ਮਹੀਨੇ ਤਬਦੀਲ ਹੁੰਦੇ ਨੇ, ਕਿਉਂਕਿ 12 ਮਹੀਨੇ ਨੇ ਔਰ 12 ਹੀ ਸੰਕਰਾਂਤਾਂ ਨੇ। ਇਹਦੇ ਨਾਲ ਨਾਲ ਕੁਦਰਤ ਦੇ ਵਿੱਚ, ਮੌਸਮ ਦੇ ਵਿੱਚ, ਬਨਸਪਤੀ ਦੇ ਵਿੱਚ, ਰੁੱਖਾਂ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਤਬਦੀਲੀ ਆਉਂਦੀ ਹੈ ਔਰ ਇਸੇ ਤਰੀਕੇ ਦੇ ਨਾਲ ਬੰਦੇ ਦੇ ਜੀਵਨ ਦੇ ਵਿੱਚ ਵੀ ਤਬਦੀਲੀ ਆਉਂਦੀ ਹੈ। ਗੁਰੂ ਕੇ ਪਿਆਰਿਓ, ਸੰਗਰਾਂਦ ਵਾਲੇ ਦਿਨ ਸਿੱਖ ਜਿਹੜਾ ਹੈ ਗੁਰਦੁਆਰਾ ਸਾਹਿਬ ਜਾਂਦਾ ਹੈ, ਮੱਥਾ ਟੇਕਦਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦਾ ਹੈ, ਕਥਾ ਵਿਚਾਰ ਗੁਰਬਾਣੀ ਸਰਵਣ ਕਰਦਾ ਹੈ। ਪਰ ਇਸ ਸੰਗਰਾਂਦ ਵਾਲੇ ਦਿਨ ਸਿੱਖਿਆ ਅਸੀਂ ਕੀ ਲੈਣੀ ਹੈ? ਪੁਰਾਣੇ ਬਜ਼ੁਰਗ ਜਿਹੜੇ ਸਨ, ਉਹ ਕਿਹਾ ਕਰਦੇ ਸਨ, ਸੰਗਰਾਂਦ ਵਾਲੇ ਦਿਨ ਬੰਦਾ ਜੋ ਵੀ ਕੰਮ ਕਰੇਗਾ ਨਾ, ਉਹ ਪੂਰਾ ਮਹੀਨਾ ਕਰੇਗਾ। ਭਾਵ ਜੇ ਤੁਸੀਂ ਕੋਈ ਪਾਪ ਕਰ ਦਿੱਤਾ, ਮਾੜਾ ਕੰਮ ਕਰ ਦਿੱਤਾ, ਤੁਹਾਡੇ ਤੋਂ ਪੂਰੇ ਮਹੀਨੇ ਉਹ ਮਾੜਾ ਕੰਮ ਹੁੰਦਾ ਰਹੇਗਾ। ਤੋ ਇਸੇ ਤਰੀਕੇ ਦੇ ਨਾਲ ਸਿੱਖਿਆ ਇਹ ਹੈ, ਸਿੱਖ ਨੇ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਸਾਹਿਬ ਜਾਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਦਾ ਜਾਪ ਕਰਨਾ ਹੈ। ਤੋ ਸਿੱਖਿਆ ਇਹ ਲੈਣੀ ਹੈ ਕਿ ਜਿਸ ਤਰੀਕੇ ਦੇ ਨਾਲ ਸਿੱਖ ਸੰਗਰਾਂਦ ਵਾਲੇ ਦਿਨ ਉੱਠ ਕਰਕੇ, ਇਸ਼ਨਾਨ ਕਰਕੇ ਬਾਣੀ ਪੜ੍ਹਦਾ ਹੈ, ਗੁਰਦੁਆਰੇ ਜਾਂਦਾ ਹੈ, ਦਰਸ਼ਨ ਦੀਦਾਰੇ ਕਰਦਾ ਹੈ, ਇਸੇ ਤਰੀਕੇ ਦੇ ਨਾਲ ਸਿੱਖ ਨੇ ਪੂਰਾ ਮਹੀਨਾ ਅੰਮ੍ਰਿਤ ਵੇਲੇ ਉੱਠ ਕਰਕੇ ਗੁਰਦੁਆਰਾ ਸਾਹਿਬ ਜਾਣਾ ਹੈ, ਗੁਰਬਾਣੀ ਸਰਵਣ ਕਰਨੀ ਹੈ, ਗੁਰਬਾਣੀ ਪੜ੍ਹਨੀ ਹੈ, ਕਥਾ ਵਿਚਾਰ ਸਰਵਣ ਕਰਨੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ। ਆਪਾਂ ਸੰਗਰਾਂਦ ਵਾਲੇ ਦਿਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਵੀ ਕਰਿਆ ਕਰੀਏ ਕਿ ਮਹਾਰਾਜ, ਪਿਛਲਾ ਮਹੀਨਾ ਤੁਹਾਡੀ ਕਿਰਪਾ ਦੇ ਨਾਲ ਬਤੀਤ ਹੋਇਆ ਹੈ, ਬਖਸ਼ਿਸ਼ ਕੀਤਾ ਹੋਇਆ ਮਹੀਨਾ ਵੀ ਚੜ੍ਹਦੀ ਕਲਾ ਦੇ ਵਿੱਚ ਬਤੀਤ ਕਰਵਾਇਓ। ਜਿਸ ਤਰੀਕੇ ਦੇ ਨਾਲ ਅੱਜ ਗੁਰੂ ਘਰ ਆਉਣ ਦੇ ਬਲ ਉਦਮ ਬਖਸ਼ਿਸ਼ ਕੀਤੇ, ਗੁਰਬਾਣੀ ਪੜ੍ਹਨ ਦੇ ਬਲ ਉਦਮ ਬਖਸ਼ਿਸ਼ ਕੀਤੇ, ਇਸੇ ਤਰੀਕੇ ਦੇ ਨਾਲ ਹਰ ਰੋਜ਼ ਇਹ ਕਿਰਪਾ ਕਰਿਓ, ਇਹ ਅਰਦਾਸ ਕਰਿਆ ਕਰਿਓ। ਗੁਰੂ ਕੇ ਪਿਆਰਿਓ, ਇਹ ਸਿੱਖਿਆ ਹੈ ਸੰਗਰਾਂਦ ਵਾਲੇ ਦਿਨ ਦੀ ਸਾਡੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।